ਨਵਰਾਤਰੇ ਦੇ ਅੱਜ ਛੇਵੇਂ ਦਿਨ, ਯਾਨੀ ਕਿ ਮਾਂ ਕਾਤਿਆਨੀ ਦੀ ਪੂਜਾ ਹੋ ਰਹੀ ਹੈ ਮੰਦਰਾਂ ਦੇ ਵਿੱਚ। ਸ਼ਹਿਰ ਦੇ ਸਾਰੇ ਮੰਦਰਾਂ ਦੇ ਵਿੱਚ ਅਲੌਕਿਕ ਨਜ਼ਾਰਾ ਇਹਨਾਂ ਦਿਨਾਂ ਨੂੰ ਵੇਖਣ ਨੂੰ ਮਿਲਦਾ ਹੈ। ਅਸੀਂ ਇਸ ਵੇਲੇ ਅਹ, ਮਾਤਾ ਲੌਂਗਾ ਦੇਵੀ ਖੜੇ ਹਾਂ, ਸ਼ਕਤੀ ਪੀਠ ਹੈ। ਉੱਥੇ ਸ਼ਰਧਾਲੂ ਸਵੇਰ ਤੋਂ ਹੀ ਮਾਂ ਕਾਤਿਆਨੀ ਦੀ ਪੂਜਾ ਕਰ ਰਹੇ ਨੇ, ਮਾਂ ਮਾਂ ਦੀਆਂ ਪਿੰਡੀਆਂ ਨੂੰ ਕੱਚੀ ਲੱਸੀ ਚੜਾ ਰਹੇ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਇਹ ਨਜ਼ਾਰਾ ਹੈ ਸ਼ਕਤੀ ਪੀਠ ਮਾਤਾ ਦਾ ਲੌਂਗਾ ਵਾਲੇ ਮੰਦਿਰ ਦਾ। ਇੱਥੇ ਮਾਂ ਸ਼ਕਤੀ ਪੀਠ ਹੈ। ਇੱਥੇ ਸਰਸਵਤੀ, ਮਾਂ ਲਕਸ਼ਮੀ, ਮਾਂ ਕਾਲੀ, ਇਸ ਇਹ ਤਿੰਨ ਪਿੰਡੀਆਂ ਨੇ ਜਿਨ੍ਹਾਂ ਨੂੰ ਲ- ਕੱਚੀ ਲੱਸੀ ਦਾ ਅਰਪਿਤ ਕੀਤੀ ਜਾਂਦੀ ਹੈ। ਸੋ ਸ਼ਰਧਾਲੂਆਂ ਦਾ ਤਾਂਤਾ ਲੱਗਾ ਰਹਿੰਦਾ ਹੈ ਦਿਨ ਰਾਤ ਹੀ। ਇੱਥੇ ਸਵੇਰੇ ਦੁਰਗਾ ਸਤੁਤੀ ਦਾ ਪਾਠ ਹੁੰਦਾ ਹੈ। ਦੁਰਗਾ ਸਤੁਤੀ ਦਾ ਪਾਠ ਤੇ ਸ਼ਰਧਾਲੂ ਕਰਦੇ ਨੇ। ਔਰ ਇਸ ਮੰਦਿਰ ਦੇ ਵਿੱਚ ਤੁਸੀਂ ਦੇਖ ਲਓ ਕਿ ਇਹ ਜਿਹੜੀਆਂ ਪ੍ਰਤਿਮਾਵਾਂ ਨੇ, ਪ੍ਰੀਤਮ ਦਾਸ ਜੀ ਮਹਾਰਾਜ, ਬਾਬਾ ਲੌਂਗ ਦਾਸ ਜੀ, ਅਨੰਤਾ ਜੀ, ਮਾਂ ਦੁਰਗਾ ਜੀ, ਸ਼੍ਰੀ ਲਕਸ਼ਮੀ ਜੀ, ਰਾਮ ਦਰਬਾਰ। ਸੋ ਇਹ ਸਾਰੇ ਇਸ ਸ਼ਕਤੀ ਪੀਠ ਦੇ ਵਿੱਚ, ਮੰਦਿਰ ਦੇ ਵਿੱਚ ਇਹ ਨਜ਼ਾਰਾ ਹੈ। ਇਹ ਪ੍ਰਤਿਮਾਵਾਂ ਲੱਗੀਆਂ ਹੋਈਆਂ ਨੇ, ਸ਼੍ਰੀ ਹਨੂਮਾਨ ਜੀ, ਜੈ ਮਾਂ ਲਕਸ਼ਮੀ ਮਾਤਾ, ਰਾਮ ਦਰਬਾਰ, ਸ਼੍ਰੀ ਰਾਧਾ ਕ੍ਰਿਸ਼ਨ ਜੀ, ਸੰਤੋਸ਼ੀ ਮਾਤਾ ਦਾ ਦਰਬਾਰ। ਸੋ ਇਸ ਦਰਬਾਰ ਦੇ ਵਿੱਚ ਸੰਗਤਾਂ ਦੀ ਬਾਕੀ ਦਿਨਾਂ 'ਚ ਵੀ ਬਹੁਤ ਭੀੜ ਰਹਿੰਦੀ ਹੈ, ਪਰ ਨਵਰਾਤਰਿਆਂ ਤੇ ਖਾਸ ਪ੍ਰੋਗਰਾਮ ਹੁੰਦੇ ਨੇ। ਚੇਤ ਦੇ ਨਵਰਾਤਰਿਆਂ ਔਰ ਅਸੂ ਦੇ ਨਵਰਾਤਰਿਆਂ ਦੇ ਵਿੱਚ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਦੂਰ ਦਰਾਡੇ ਤੋਂ ਸੰਗਤਾਂ ਆਉਂਦੀਆਂ ਨੇ, ਮਾਂ ਦੇ ਚਰਨਾਂ 'ਚ ਹਾਜ਼ਰੀ ਲਗਵਾਉਂਦੇ ਨੇ ਔਰ ਮਾਂ ਦਾ ਆਸ਼ੀਰਵਾਦ ਲੈਂਦੇ ਨੇ। ਅਸੂ ਦੇ ਨਰਾਤੇ ਸ਼ਹਿਰ ਅੰਮ੍ਰਿਤਸਰ ਸ਼ਹਿਰ ਪੂਰਾ ਭਗਤੀਮय ਨਾਲ ਡੁੱਬਿਆ ਹੁੰਦਾ ਨਜ਼ਰ ਆਉਂਦਾ ਹੈ। ਸਾਰੇ ਸ਼ਹਿਰ ਦੇ ਵਿੱਚ ਇਤਿਹਾਸਿਕ ਮੰਦਰਾਂ ਦੇ ਵਿੱਚ ਦੁਰਗਾ ਮਾਂ ਦੀ ਪੂਜਾ ਕੀਤੀ ਜਾਂਦੀ ਹੈ। ਹਿੰਦੂ ਤੀਰਥ ਦੁਰਗਿਆਣਾ ਮੰਦਿਰ ਦੇ ਬੜਾ ਹਨੂਮਾਨ ਮੰਦਿਰ ਵਿੱਚ ਲੰਗੂਰ ਮੇਲਾ ਭਰਦਾ ਹੈ। ਉਸ ਦੇ ਨਾਲ ਹੀ ਸ਼ੀਤਲਾ ਮਾਤਾ ਮੰਦਿਰ ਦੇ ਵਿੱਚ, ਜਿਹੜਾ ਸੱਤ ਸੌ ਸਾਲ ਪੁਰਾਣਾ ਮੰਦਿਰ ਹੈ, ਉਹਦੇ ਵਿੱਚ ਵੀ ਅਲੌਕਿਕ ਨਜ਼ਾਰਾ ਹੁੰਦਾ ਹੈ। ਲੋਕ ਇਸ ਹਰ ਨਵਰਾਤਰਿਆਂ ਤੇ ਉੱਥੇ ਕੱਚੀ ਲੱਸੀ ਦਾ ਕੱਚੀ ਲੱਸੀ ਮਾਂ ਦੀਆਂ ਪਿੰਡੀਆਂ ਨੂੰ ਅਰਪਿਤ ਕਰਦੇ ਨੇ। ਸੋ ਤੁਸੀਂ ਦੇਖ ਸਕਦੇ ਹੋ ਮਾਤਾ ਲੌਂਗਾ ਵਾਲੀ ਦੇਵੀ ਮਾਂ ਦੇ ਅੰਦਰ ਦਾ ਨਜ਼ਾਰਾ, ਮੰਦਿਰ ਦੇ ਮੰਦਿਰ ਦੇ ਅੰਦਰ ਦਾ ਨਜ਼ਾਰਾ। ਅੱਜ ਮਾਂ ਛੇਵਾਂ ਨਰਾਤਾ ਹੈ, ਮਾਂ ਕਾਤਿਆਨੀ ਦੀ ਪੂਜਾ ਹੋ ਰਹੀ ਹੈ। ਬਹੁਤ ਹੀ ਅਦਭੁਤ ਹੈ, ਪੂਰਾ ਸ਼ਹਿਰ ਭਗਤੀਮਈ ਰੰਗ ਨਾਲ ਡੁੱਬਿਆ ਹੋਇਆ ਹੈ।
ਐਸਾ ਕਿ ਹਰ ਸਾਲ ਦੀ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਹਰ ਸਾਲ ਨਰਾਤੇ ਇੱਥੇ ਮਨਾਏ ਜਾਂਦੇ ਆ। ਬੜੀ ਸ਼ਰਧਾ ਦੇ ਨਾਲ, ਬੜੀ ਧੂਮਧਾਮ ਨਾਲ ਮਨਾਏ ਜਾਂਦੇ।
ਹਨੂੰਮਾਨ ਜੀ ਦੇ ਨਰਾਤੇ ਮਨਾਏ ਜਾਂਦੇ ਹਨ, ਮਹਾਂਮਾਈ ਦੇ ਨਰਾਤੇ ਮਨਾਏ ਜਾਂਦੇ ਆ। ਹਨੂੰਮਾਨ ਮੰਦਿਰ, ਸੀਤਲਾ ਮੰਦਿਰ ਵਾ ਮੇਲੇ ਲੱਗੇ ਰਹਿੰਦੇ ਤੇ ਮਾਤਾ ਲੌਂਗਾਂ ਵਾਲੇ ਮਾਤਾ ਮੰਦਿਰ ਵੀ ਇੱਥੇ ਮੇਲੇ ਲੱਗੇ ਰਹਿੰਦੇ ਤੇ ਮਾਤਾ ਦੀ ਕਿਰਪਾ ਦੇ ਨਾਲ ਹਰ ਸਾਲ ਇੱਥੇ ਮਨੋਕਾਮਨਾ ਪੂਰੀਆਂ ਹੁੰਦੀਆਂ ਤੇ ਲੋਕੀ ਇੱਥੇ ਲੰਗੂਰ ਬਣਾਉਂਦੇ ਨੇ ਅਤੇ ਮਾਤਾ ਦਾ ਆਸ਼ੀਰਵਾਦ ਲੈਂਦੇ ਨੇ ਅਤੇ ਮਹਾਂਮਾਈ ਦੀ ਕਿਰਪਾ ਰਹੀ ਜਾਂਦੀ ਹੈ।
ਜੀ ਬਿਲਕੁਲ, ਮਹਾਰਾਣੀ ਦੀ ਕਿਰਪਾ ਸਭ ਤੇ ਬਣੀ ਰਹਿੰਦੀ ਹੈ। ਅਹ ਪੂਰੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ ਇਸ ਮੰਦਿਰ ਦੇ ਵਿੱਚ, ਕਿਉਂਕਿ ਸ਼ਕਤੀ ਪੀਠ ਹੈ। ਸ਼ਕਤੀ ਪੀਠ ਮਾਤਾ ਲੌਂਗਾ ਵਾਲੀ ਮਾਤਾ ਜੀ ਦਾ ਮੰਦਿਰ, ਜਿੱਥੇ ਜਲ ਅਰਪਿਤ ਕਰਦੇ ਨੇ ਮਾਤਾ ਰਾਣੀ ਦੀਆਂ ਪਿੰਡੀਆਂ ਨੂੰ। ਸੋ ਅਸੀਂ ਗੱਲ ਵੀ ਕਰਨੇ ਹਾਂ। ਭਗਤ ਜੀ, ਅੱਜ ਛੇਵਾਂ ਨਵਰਾਤਰਾ ਹੈ, ਮਾਂ ਕਾਤਿਆਨੀ ਦੀ ਪੂਜਾ ਹੋ ਰਹੀ ਹੈ ਮੰਦਿਰ ਦੇ ਵਿੱਚ, ਸ਼ਕਤੀ ਪੀਠ ਦੇ ਵਿੱਚ ਵੀ ਸ਼ਰਧਾਲੂਆਂ ਦਾ ਲੰਮ ਲੱਗਾ ਹੋਇਆ।
ਪੂਰੀ ਸ਼ਰਧਾਲੂਆਂ ਦੀ ਪੂਰੀ ਇੱਥੇ ਰੌਣਕ ਹੈ। ਮਹਾਮਾਈ ਦੀ ਪੂਰੀ ਰੌਣਕ ਲੱਗੀ ਹੋਈ ਹੈ ਇੱਥੇ। ਨਰਾਤੇ ਦੀ ਸਭ ਨੂੰ ਲੱਖੋਂ ਲੱਖ ਵਧਾਈ।
ਜੀ ਜੀ, ਲੱਖ ਲੱਖ ਵਧਾਈਆਂ ਸਭ ਨੂੰ ਨਵਰਾਤਰਿਆਂ ਦੇ ਉੱਤੇ। ਸ਼ਰਧਾਲੂ ਇੱਥੇ ਦੂਰ ਦੁਰਾਡੇ ਤੋਂ ਪਹੁੰਚਦੇ ਨੇ, ਕਿਉਂਕਿ ਇਹ ਸ਼ਹਿਰ ਦੇ ਅੰਦਰ ਅੰਦਰ ਬਾਹਰ ਸ਼੍ਰੀ ਹਰਿਮੰਦਰ ਸਾਹਿਬ ਦੇ ਬਿਲਕੁਲ ਨਜ਼ਦੀਕ ਇਹ ਸ਼ਕਤੀ ਪੀਠ ਮਾਤਾ ਲੌਂਗਾ ਵਾਲੀ ਜੀ ਦਾ ਮੰਦਿਰ ਹੈ ਔਰ ਇਸ ਮੰਦਿਰ ਦੇ ਨਜ਼ਾਰੇ ਅਦਭੁਤ ਹੁੰਦੇ ਨੇ। ਸਵੇਰ ਤੋਂ ਹੀ ਇੱਥੇ ਸ਼ਰਧਾਲੂਆਂ ਦੀ ਅਹ, ਭੀੜ ਲੱਗੀ ਜਾਂਦੀ ਹੈ। ਤੁਸੀਂ ਦੇਖੋ, ਅਹ, ਕੱਚੀ ਲੱਸੀ ਚੜਾਉਣ ਲਈ ਇੱਥੇ ਲੋਕ ਪਹੁੰਚਦੇ ਨੇ, ਮਾਤਾ ਰਾਣੀ ਦੇ ਦਰਬਾਰ ਦੇ ਵਿੱਚ ਹਾਜ਼ਰੀ ਲਗਵਾਉਂਦੇ ਨੇ ਔਰ ਆਪਣੀ ਮਨੋਕਾਮਨਾ ਜਿਹੜੀ ਉਹਨਾਂ ਨੇ ਮੰਗਦੇ ਨੇ, ਉਹ ਮਾਤਾ ਰਾਣੀ ਦੀ ਕਿਰਪਾ ਦੇ ਨਾਲ ਇਸ ਮੰਦਿਰ ਵਿੱਚ ਪੂਰੀ ਹੁੰਦੀ ਹੈ। ਤਸਵੀਰਾਂ 'ਚ ਵੀ ਦੇਖ ਰਹੇ ਹੋ ਕਿ ਸ਼ਰਧਾਲੂ ਆਪਣੀ ਸ਼ਰਧਾ ਅਰਪਿਤ ਕਰ ਰਹੇ ਨੇ ਮੰਦਿਰ ਦੇ ਵਿੱਚ। ਨਵਰਾਤਰਿਆਂ ਦੇ ਖਾਸ ਤਿਉਹਾਰ ਦੇ ਉੱਤੇ, ਅੱਸੂ ਦੇ ਨਵਰਾਤਰਿਆਂ ਦੇ ਜ਼ਿਆਦਾ ਅਹ, ਦੇਖਣ ਨੂੰ ਮਿਲਦਾ ਹੈ, ਸ਼ਰਧਾਲੂਆਂ ਦੀ ਭੀੜ ਜ਼ਿਆਦਾ ਦੇਖਣ ਨੂੰ ਮਿਲਦੀ ਹੈ। ਸੋ ਇਸ ਮੰਦਿਰ ਦੇ ਵਿੱਚ ਦੁਰਗਾ ਸਤੁਤੀ ਦਾ ਪਾਠ ਹੁੰਦਾ ਹੈ, ਜਿਹੜਾ ਕਿ ਸਵੇਰੇ ਸਾਰ ਲੱਗਦਾ ਚੱਲਦਾ ਹੈ। ਸਰ, ਅਹ, ਮਾਤਾ ਰਾਣੀ ਜੀ ਦਾ ਅੱਜ ਛੇਵਾਂ ਨਰਾਤਾ ਹੈ, ਮਾਂ ਕਾਤਿਆਨੀ ਦੀ ਪੂਜਾ ਹੋ ਰਹੀ ਹੈ ਮੰਦਿਰਾਂ ਦੇ ਵਿੱਚ। ਮਾਂ ਲੌਂਗਾ ਦੇਵੀ ਅਸੀਂ ਖੜੇ ਹਾਂ, ਇਹ ਵੀ ਇਤਿਹਾਸਿਕ ਮੰਦਿਰ ਹੈ, ਸ਼ਕਤੀ ਪੀਠ ਹੈ।
ਮੰਦਿਰ ਬਹੁਤ, ਮੈਂ ਬੜੇ ਦਿਨਾਂ ਤੋਂ ਇੱਥੇ ਆਉਂਦਾ, ਛੋਟੇ ਹੁੰਦੇ ਦਾ ਆਉਂਦਾ ਨਾ। ਬਹੁਤ ਮਹਾਨਤਾ ਹੈਗੀ ਇਸ ਮੰਦਿਰ ਦੀ, ਬਹੁਤ ਵੀ ਮਹਾਨਤਾ ਲੌਂਗਾਂ ਵਾਲੀ ਮਾਤਾ ਮੰਦਿਰ ਦੀ।
ਹੂੰ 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 ਹੂੰ
ਛੋਟੇ ਹੁੰਦੇ ਤੋਂ ਮੈਂ ਆਉਂਦਾ ਇਸ ਮੰਦਿਰ 'ਚ।
ਜੀ, ਚਲੋ, ਸੋ ਬਹੁਤ ਮਾਨਤਾ ਹੈ ਇਸ ਮੰਦਿਰ ਦੀ। ਲੋਕ ਦੂਰ ਦੂਰ ਤੋਂ, ਛੋਟੇ ਹੁੰਦੇ ਤੋਂ ਹੀ ਇੱਥੇ ਪਹੁੰਚਦੇ ਨੇ, ਦੂਰ ਦੂਰ ਤੋਂ ਇੱਥੇ ਪਹੁੰਚਦੇ ਨੇ। ਨਵਰਾਤਰਿਆਂ ਤੇ ਖਾਸ ਕਰਕੇ ਇਸ ਮੰਦਿਰ ਦੀ ਰੌਣਕ ਜਿਹੜੀ ਹੈ ਵੇਖਣ ਵਾਲੀ ਹੁੰਦੀ ਹੈ। ਅਸੀਂ ਹੋਰ ਵੀ ਗੱਲ ਕਰਾਂਗੇ ਸ਼ਰਧਾਲੂਆਂ ਦੇ ਨਾਲ। ਸ਼ਰਧਾਲੂ ਇੱਥੇ ਮਾਂ ਦੀਆਂ ਪਿੰਡੀਆਂ ਨੂੰ ਕੱਚੀ ਲੱਸੀ ਚੜਾ ਕੇ ਆਪਣੀ ਸ਼ਰਧਾ ਪ੍ਰਗਟ ਕਰ ਰਹੇ ਨੇ। ਤੁਸੀਂ ਤਸਵੀਰਾਂ 'ਚ ਵੀ ਦੇਖ ਰਹੇ ਹੋ, ਮਾਂ ਕਾਲੀ, ਮਾਂ ਸਰਸਵਤੀ, ਮਾਂ ਲਕਸ਼ਮੀ, ਇਹ ਮਾਂ ਦੀਆਂ ਪਿੰਡੀਆਂ ਨੇ ਜਿਹੜੀਆਂ ਜਿਨ੍ਹਾਂ ਦੇ ਉੱਤੇ ਕੱਚੀ ਲੱਸੀ ਦਾ ਜਲ ਅਰਪਿਤ ਕੀਤਾ ਜਾ ਰਿਹਾ ਹੈ। ਸ਼ਰਧਾਲੂ ਅਰ- ਜਲ ਅਰਪਿਤ ਕਰਦੇ ਨੇ, ਆਪਣੇ ਬਰਤਨ ਦੇ ਵਿੱਚ ਵੀ ਉਹ ਲੈ ਕੇ ਜਾਂਦੇ ਨੇ, ਘਰ ਵੀ ਛਿੱਟਾ ਦਿੰਦੇ ਨੇ। ਸੋ ਗੱਲ ਕਰਦੇ ਹਾਂ ਸਰ, ਮਹਾਰਾਣੀ ਦਾ ਅੱਜ ਛੇਵਾਂ ਨਵਰਾਤਰਾ ਹੈ, ਅੱਜ ਮਾਂ ਕਾਤਿਆਨੀ ਦੀ ਪੂਜਾ ਹੋ ਰਹੀ ਹੈ ਔਰ ਮਾਤਾ ਲੌਂਗਾ ਵਾਲੀ ਮੰਦਿਰ ਤੇ ਬਹੁਤ ਹੀ ਅਦਭੁਤ ਹੈ। ਅੰਮ੍ਰਿਤਸਰ ਸ਼ਹਿਰ ਭਗਤੀਮਈ ਨਾਲ ਡੁੱਬਿਆ ਹੋਇਆ ਹੈ।
ਜੀ ਬਿਲਕੁਲ, ਇਹ ਤਾਂ ਦਿਨ ਜਿਹੜੇ ਬਹੁਤ ਪਵਿੱਤਰ ਚੱਲ ਰਹੇ ਆ ਨਵਰਾਤਰੇ ਦੇ, ਤੇ ਇਹਦੇ ਵਿੱਚ ਜਿਹੜਾ ਹ- ਸਾਲ ਦੇ ਵਿੱਚ ਮੰਦਿਰ ਨਹੀਂ ਆਉਂਦਾ, ਉਹ ਇਹਨਾਂ ਦਿਨਾਂ ਦੇ ਵਿੱਚ ਜ਼ਰੂਰ ਮੱਥਾ ਟੇਕਣ ਆਉਂਦਾ ਮਾਤਾ ਰਾਣੀ ਦਾ। ਤੇ ਮਤਲਬ ਨਾਲੇ ਅੰਮ੍ਰਿਤਸਰ ਸਾਡੀ ਬਹੁਤ ਪਵਿੱਤਰ ਜਗ੍ਹਾ ਤੇ ਇਹ ਇੱਕ ਸਿੱਧ ਪੀਠ ਹੈ, ਲੌਂਗਾਂ ਵਾਲੀ ਦੇਵੀ ਮੰਦਿਰ ਇੱਕ ਸਿੱਧ ਪੀਠ ਹੈ। ਇੱਥੇ ਜਿਹੜੀ ਵੀ ਮਨੋਕਾਮਨਾ ਕੋਈ ਵੀ ਬੰਦਾ ਆਪਣੇ ਲੈ ਕੇ ਆਉਂਦਾ ਹੈ, ਉਹ ਉਹਦੀ ਜ਼ਰੂਰ ਪੂਰੀ ਹੁੰਦੀ ਹੈ, ਜੇ ਉਹ ਵਿਸ਼ਵਾਸ ਨਾਲ ਤੇ ਆਪਣੇ ਨਾਲ ਪ੍ਰੇਮ ਨਾਲ ਮਤਲਬ ਮੰਦਿਰ 'ਚ ਮੱਥਾ ਟੇਕਣ ਆਵੇ।
ਸ਼ੁਕਰੀਆ।
ਹਾਂਜੀ।
ਸੋ ਇਸ ਦਰਬਾਰ ਦੇ ਵਿੱਚ ਸ਼ਰਧਾਲੂ ਜੋ ਵੀ ਮਨੋਕਾਮਨਾ ਪੂਰੇ ਦਿਲ ਦੇ ਨਾਲ ਅਹ, ਮਾਤਾ ਰਾਣੀ ਦੇ ਚਰਨਾਂ 'ਚ ਆਪਣੀ ਮਨੋਕਾਮਨਾ ਰੱਖਦਾ ਹੈ, ਜੋ ਵੀ ਮਨੋਕਾਮਨਾ ਅਹ, ਸ਼ਰਧਾਲੂ ਵੱਲੋਂ ਮੰਗੀ ਜਾਂਦੀ ਹੈ, ਇਸ ਦਰਬਾਰ 'ਚ ਮਾਤਾ ਰਾਣੀ ਦੀ ਕਿਰਪਾ ਦੇ ਨਾਲ ਉਸ ਦੀ ਮਨੋਕਾਮਨਾ ਪੂਰਨ ਹੁੰਦੀ ਹੈ। ਮਹਾਰਾਣੀ ਉਸ ਦੇ ਦੁੱਖੜੇ ਦੂਰ ਕਰਦੀ ਹੈ ਔਰ ਉਸ ਦੀ ਮਨੋਕਾਮਨਾ ਪੂਰਾ ਕਰਦੀ ਹੈ। ਅਸੀਂ ਅਹ, ਗੱਲ ਕਰਨੇ ਆ ਜੀ, ਅੱਜ ਛੇਵਾਂ ਨਵਰਾਤਰਾ ਹੈ ਔਰ ਮੰਦਿਰਾਂ ਦੇ ਵਿੱਚ ਭੀੜ ਲੱਗੀ ਹੋਈ ਹੈ ਔਰ ਸਾਰਾ ਸ਼ਹਿਰ ਜੇ ਅਸੀਂ ਗੱਲ ਕਰੀਏ ਤੇ ਭਗਤੀਮਈ ਰੰਗ ਦੇ ਵਿੱਚ ਡੁੱਬਿਆ ਹੋਇਆ ਹੈ।
ਹਾਂਜੀ, ਮਾਤਾ ਰਾਣੀ ਦੇ ਨਵਰਾਤਰੇ, ਜੈ ਮਾਤਾ ਦੀ। ਛੇਵਾਂ ਨਰਾਤਾ ਹੈ ਮਾਤਾ ਰਾਣੀ ਦਾ।
ਕਿਹੜੇ ਮੰਦਰ
ਸਾਰਿਆਂ ਨੇ, ਹਾਂਜੀ, ਲੌਂਗਾਂ ਵਾਲੀ ਦੇਵੀ ਮਾਤਾ ਰਾਣੀ ਦਾ ਜਿਹੜਾ ਮੇਨ ਮੰਦਿਰ ਹੈ ਇੱਥੇ ਗਿਣਿਆ ਜਾਂਦਾ ਹੈ। ਸਦੀਆਂ ਤੋਂ ਚੱਲਿਆ ਆ ਰਿਹਾ। ਇੱਥੇ ਆਣ ਕੇ ਲੋਕੀ ਦਰਸ਼ਨ ਕਰਦੇ ਨੇ, ਆਪਣੀਆਂ ਮਨੋਕਾਮਨਾ ਪੂਰਨ ਕਰਦੇ ਨੇ। ਮਾਤਾ ਰਾਣੀ ਸਭ ਦੀਆਂ ਮਨੋਕਾਮਨਾ ਪੂਰਨ ਕਰਦੀ ਹੈਗੀ ਹੈ। ਜੈ ਮਾਤਾ ਦੀ।
ਸੋ ਤੁਸੀਂ ਦੇਖਿਆ ਹੈ ਕਿ ਸ਼ਰਧਾਲੂ ਦੂਰ ਦੂਰ ਤੋਂ ਆ ਕੇ ਮਹਾਰਾਣੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਂਦੇ ਨੇ ਔਰ ਕੱਚੀ ਲੱਸੀ ਦਾ ਜਲ ਨਵਰਾਤਰਿਆਂ ਦੇ ਵਿੱਚ, ਅੱਸੂ ਦੇ ਨਵਰਾਤਰੇ, ਚੇਤਰ ਦੇ ਨਵਰਾਤਰੇ ਇਸ ਪਿੰਡੀ ਦੇ ਵਿੱਚ ਪਿੰਡੀ ਨੂੰ ਅਰਪਿਤ ਕਰਦੇ ਨੇ ਔਰ ਮਨੋਕਾਮਨਾ ਮੰਗਦੇ ਨੇ। ਔਰ ਜਿਨ੍ਹਾਂ ਦੀ ਮਨੋਕਾਮਨਾ, ਜਿਨ੍ਹਾਂ ਜਿਨ੍ਹਾਂ ਨੇ ਜੋ ਮੰਗ ਕੀਤੀ ਹੁੰਦੀ ਹੈ, ਜੋ ਵਰ ਮੰਗਣਾ ਹੁੰਦਾ ਹੈ, ਉਹ ਮਹਾਰਾਣੀ ਦੇ ਦਰਬਾਰ ਤੋਂ ਮੰਗ ਕੇ ਜਾਂਦੇ ਨੇ ਔਰ ਮਹਾਰਾਣੀ ਆਪਣੀ ਕਿਰਪਾ ਦੇ ਨਾਲ ਉਹਨਾਂ ਦੇ ਉਹਨਾਂ ਦੀ ਮਨੋਕਾਮਨਾ ਪੂਰੀ ਕਰਦੀ ਹੈ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ।